ਲੋਕ ਸਭਾ ਚੋਣਾਂ ਦਾ ਸਿਆਸੀ ਬਿਗੁਲ ਤਾਂ ਵੱਜ ਹੀ ਚੁੱਕਿਆ ਹੈ, ਪਰ ਇਸ ਦੇ ਨਾਲ ਹੀ ਹੁਣ ਜਿਹੜੇ ਉਮੀਦਵਾਰ ਨੇ ਉਹ ਚੋਣ ਪ੍ਰਚਾਰ ਵੀ ਕਰਨ ਲੱਗ ਪਏ ਨੇ। ਪਿੰਡਾਂ ਦੇ ਵਿੱਚ ਜਾ ਰਹੇ ਨੇ, ਪਰ ਪਿੰਡਾਂ ਦੇ ਲੋਕ ਜਿਹੜੇ ਨੇ ਇਹਨਾਂ ਤੋਂ ਸਵਾਲ ਪੁੱਛ ਰਹੇ ਨੇ। ਜੇਕਰ ਤੁਸੀਂ ਸਾਡੇ ਪਿੰਡ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਆਏ ਹੋ, ਵੋਟ ਮੰਗਣਾ ਚਾਹੁੰਦੇ ਨੇ, ਪਰ ਵੋਟ ਮੰਗਣ ਤੋਂ ਪਹਿਲਾਂ, ਆਸ ਰੱਖਣ ਤੋਂ ਪਹਿਲਾਂ ਸਾਡੇ ਸਵਾਲਾਂ ਦੇ ਜਵਾਬ ਚਾਹੀਦੇ ਨੇ। 6 ਸਵਾਲ ਪਿੰਡ ਵਾਸੀਆਂ ਨੇ ਤਿਆਰ ਕੀਤੇ ਨੇ ਤੇ 6 ਸਵਾਲ ਕਿਹੜੇ ਨੇ ਉਹ ਵੀ ਤੁਹਾਨੂੰ ਦੱਸਾਂਗੇ। ਇਹ ਕਿਹੜਾ ਪਿੰਡ ਹੈ ਜਿਹੜਾ ਉਮੀਦਵਾਰਾਂ ਤੋਂ ਸਵਾਲ ਕਰ ਰਿਹਾ ਹੈ, ਇਸ ਬਾਰੇ ਵੀ ਤੁਹਾਨੂੰ ਜਾਣਕਾਰੀ ਸਾਂਝੀ ਕਰਾਂਗੇ। ਆਮ ਤੌਰ ਤੇ ਅਸੀਂ ਵੇਖਿਆ ਜਾਂਦਾ ਚੋਣ ਪ੍ਰਚਾਰ ਕਰਨ ਆਏ ਉਮੀਦਵਾਰ ਵੱਡੇ ਵੱਡੇ ਦਾਅਵੇ ਕਰ ਦਿੰਦੇ ਨੇ, ਲੋਕ ਵੋਟਾਂ ਵੀ ਪਾ ਦਿੰਦੇ ਨੇ, ਚੁਣੇ ਵੀ ਜਾਂਦੇ ਨੇ, ਪਰ ਬਾਅਦ ਵਿੱਚ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਨਹੀਂ ਹੁੰਦਾ। ਇਸ ਕਰਕੇ ਹੁਣ ਲੋਕ ਜਿਹੜੇ ਨੇ, ਜਿਹੜੇ ਉਮੀਦਵਾਰ ਚੋਣ ਪ੍ਰਚਾਰ ਕਰਨ ਦੇ ਲਈ ਉਹਨਾਂ ਕੋਲ ਆ ਰਹੇ ਨੇ, ਉਹਨਾਂ ਤੋਂ ਸਵਾਲ ਪੁੱਛ ਰਹੇ ਨੇ ਤੇ ਨਾਲ ਇਹ ਵੀ ਕਹਿ ਰਹੇ ਨੇ ਕਿ ਸਾਨੂੰ ਪਹਿਲਾਂ ਸਾਡੇ ਸਵਾਲਾਂ ਦੇ ਜਵਾਬ ਚਾਹੀਦੇ ਨੇ, ਫਿਰ ਉਸ ਤੋਂ ਬਾਅਦ ਤੁਹਾਡਾ ਚੋਣ ਪ੍ਰਚਾਰ ਹੋਵੇਗਾ। ਤਾਂ ਤੁਹਾਨੂੰ ਪਿੰਡ ਵੀ ਦੱਸਾਂਗੇ ਜਿਨ੍ਹਾਂ ਨੇ ਇਹ ਸਵਾਲ ਪੁੱਛੇ ਨੇ ਤੇ ਹਕੀਕਤ ਵੀ ਦੱਸਾਂਗੇ ਕਿ ਕੀ ਕੁਝ ਹੈ ਤੇ ਨਾਲ ਕਿਹੜੇ-ਕਿਹੜੇ ਸਵਾਲ ਪਿੰਡ ਵਾਸੀ ਪੁੱਛ ਰਹੇ ਨੇ ਉਮੀਦਵਾਰਾਂ ਤੋਂ, ਉਹ ਵੀ ਦੱਸਾਂਗੇ। ਤਾਂ ਪਿੰਡ ਵਾਸੀਆਂ ਨੇ ਜਿਹੜਾ ਇੱਕ ਪੂਰਾ ਖਰੜਾ ਤਿਆਰ ਕੀਤਾ ਉਹ ਹੂਬਹੂ ਅਸੀਂ ਤੁਹਾਨੂੰ ਪੜ੍ਹ ਕੇ ਦੱਸਾਂਗੇ। ਚੋਣ ਪ੍ਰਚਾਰ ਦੇ ਲਈ ਆਏ ਉਮੀਦਵਾਰਾਂ ਦਾ ਸਵਾਗਤ ਹੈ, ਪਰ ਪਿੰਡ ਦੇ ਵਿੱਚ ਵੋਟ ਦੀ ਆਸ ਲਗਾਉਣ ਤੋਂ ਪਹਿਲਾਂ ਇਹਨਾਂ ਸਵਾਲਾਂ ਦੇ ਜਵਾਬ ਪੜਤਾਲ ਲੈਣ ਜੀ। ਕੀ ਤੁਸੀਂ ਸਾਡੇ ਪਿੰਡ ਦੇ ਰੁਜ਼ਗਾਰ, ਲੋਕਾਂ ਉੱਪਰ ਕਰਜ਼ਿਆਂ ਦੀ ਸਥਿਤੀ ਅਤੇ ਕਾਰਨਾਂ ਦੇ ਬਾਰੇ ਜਾਣਦੇ ਹੋ? ਛੋਟੇ ਕਿਸਾਨ ਅਤੇ ਮਜ਼ਦੂਰਾਂ ਦੀ ਕੀ ਹਾਲਤ ਹੈ? ਦੂਸਰਾ, ਕਿ ਅਫਸਰਸ਼ਾਹੀ ਦੇ ਵੱਲੋਂ ਮਨਰੇਗਾ ਮਜ਼ਦੂਰਾਂ ਦੇ ਨਾਲ ਕੀਤੀ ਜਾਂਦੀ ਧੱਕੇਸ਼ਾਹੀ ਤੋਂ ਤੁਸੀਂ ਵਾਕਿਫ ਹੋ? ਤੀਸਰਾ ਸਵਾਲ ਪਿੰਡ ਵਾਸੀਆਂ ਨੇ ਕੀਤਾ ਹੈ, ਸਾਡੇ ਪਿੰਡ ਦੇ 5 ਏਕੜ ਤੋਂ ਘੱਟ ਦੇ ਕਿੰਨੇ ਕਿਸਾਨਾਂ ਨੂੰ ਮਨਰੇਗਾ ਦਾ ਲਾਭ ਮਿਲੇਗਾ? ਚੌਥਾ ਸਵਾਲ ਪਿੰਡ ਵਾਸੀਆਂ ਦਾ ਹੈ ਕਿ ਪਿੰਡ ਦੇ ਵਿੱਚ ਸਿਆਸੀ ਧੜੇਬੰਦੀਆਂ ਦਾ ਲੋਕਾਂ ਦੀ ਜੇਬ, ਸ਼ਖਸੀਅਤ ਅਤੇ ਪਿੰਡ ਦੇ ਸਮਾਜਿਕ ਮਾਹੌਲ ਉੱਪਰ ਕਿੰਨਾ ਬੁਰਾ ਪ੍ਰਭਾਵ ਪੈਂਦਾ ਹੈ। ਪੰਜਵਾਂ ਸਵਾਲ ਹੈ, ਪਿੰਡ ਦੇ ਕਿੰਨੇ ਲੋਕ ਵਿਦੇਸ਼ ਜਾਣ ਨੂੰ ਮਜਬੂਰ ਹੋ ਰਹੇ ਨੇ ਤੇ ਕਿਉਂ? ਛੇਵਾਂ ਸਵਾਲ ਹੈ, ਪਿੰਡ ਦੇ ਵਿੱਚ ਨਸ਼ੇ ਦੀ ਕੀ ਹਕੀਕਤ ਹੈ? ਇਹਨਾਂ ਵਿਸ਼ਿਆਂ ਦੇ ਉੱਪਰ ਲਿਫਾਫੇਬਾਜ਼ੀ ਰਹਿਤ ਕੋਈ ਸੰਜੀਦਾ ਉੱਤਰ ਦਿੱਤੇ ਬਿਨਾਂ ਸਾਡੇ ਵੋਟ ਦੀ ਆਸ ਨਾ ਰੱਖਣਾ। ਪਿੰਡ ਰਾਮਗੜ੍ਹ, ਨਾਭਾ, ਪਟਿਆਲਾ। ਤਾਂ ਪਟਿਆਲਾ ਦੇ ਲੋਕਾਂ ਦੇ ਵੱਲੋਂ ਇਹ ਸਵਾਲ ਉਮੀਦਵਾਰਾਂ ਤੋਂ ਕੀਤੇ ਜਾ ਰਹੇ ਨੇ, ਜਿਹੜੇ ਵੀ ਉਮੀਦਵਾਰ ਉਹਨਾਂ ਦੇ ਕੋਲ ਵੋਟ ਮੰਗਣ ਆ ਰਹੇ ਨੇ। ਤਾਂ ਸਵਾਲ ਲੋਕ ਪੁੱਛ ਰਹੇ ਨੇ ਇਹਨਾਂ ਉਮੀਦਵਾਰਾਂ ਤੋਂ ਕਿ ਸਾਡੀਆਂ ਇਹਨਾਂ ਗੱਲਾਂ ਦੇ ਜਵਾਬ ਦਿਓ ਤੇ ਅਸੀਂ ਤੁਹਾਨੂੰ ਵੋਟ ਪਾ ਕੇ ਜਿਤਾ ਦੇਵਾਂਗੇ। ਤਾਂ ਇੱਥੋਂ ਨੇੜਲੇ ਪਿੰਡ ਰਾਮਗੜ੍ਹ ਦੇ ਵਾਸੀਆਂ ਦੇ ਵੱਲੋਂ ਲੋਕ ਸਭਾ ਚੋਣਾਂ ਦੇ ਉਮੀਦਵਾਰਾਂ ਦੇ ਲਈ 6 ਸਵਾਲ ਰੱਖੇ ਹੋਏ ਨੇ ਤੇ ਸਵਾਗਤੀ ਬੋਰਡ ਲਗਾਇਆ ਗਿਆ ਹੈ। ਇਸ ਵਿੱਚ ਉਹਨਾਂ ਨੇ ਵੋਟ ਲੈਣ ਦੀ ਸ਼ਰਤ ਵਜੋਂ ਕੁਝ ਸਵਾਲਾਂ ਦੇ ਜਵਾਬ ਮੰਗੇ ਹਨ। ਪਿੰਡ ਦੇ ਵਿੱਚ ਦਾਖਲ ਹੁੰਦਿਆਂ ਹੀ ਬੈਨਰ ਉਮੀਦਵਾਰਾਂ ਦੇ ਸਵਾਲਾਂ ਦੇ ਨਾਲ ਸਵਾਗਤ ਕਰਦਾ ਹੈ।
ਇਸ ਵਿੱਚ ਪਿੰਡ ਵਾਸੀਆਂ ਨੇ ਜਿਹੜੇ ਹੈ ਉਹ ਮੁੱਖ ਤੌਰ ਦੇ ਉੱਤੇ ਰੁਜ਼ਗਾਰ, ਨਸ਼ਾ, ਪ੍ਰਵਾਸ, ਮਨਰੇਗਾ, ਕਿਸਾਨਾਂ ਨੂੰ ਲੈ ਕੇ ਸਵਾਲ ਰੱਖੇ ਨੇ ਤੇ ਲਿਖਿਆ ਹੈ ਕਿ ਇਹਨਾਂ ਸਵਾਲਾਂ ਦੇ ਸੰਜੀਦਾ ਜਵਾਬਾਂ ਤੋਂ ਬਿਨਾਂ ਉਮੀਦਵਾਰ ਇਸ ਪਿੰਡ ਦੇ ਵਿੱਚੋਂ ਵੋਟ ਦੀ ਆਸ ਨਾ ਰੱਖਣ। ਲੋਕਾਂ ਨੇ ਦੱਸਿਆ ਕਿ ਐਤਵਾਰ ਨੂੰ ਸਾਂਝੇ ਸਮਾਗਮ ਦੌਰਾਨ ਇਹ ਗੱਲ ਉੱਠੀ ਸੀ ਕਿ ਸਿਆਸੀ ਆਗੂਆਂ ਨੂੰ ਅਸਲ ਮੁੱਦਿਆਂ ਪ੍ਰਤੀ ਜਵਾਬਦੇਹ ਬਣਾਉਣ ਦੀ ਲੋੜ ਹੈ, ਨਾ ਕਿ ਬੇਵਜ੍ਹਾ ਇਹਨਾਂ ਦੀਆਂ ਰੈਲੀਆਂ ਦੇ ਵਿੱਚ ਭੀੜ ਬਣਨ ਦੀ। ਇਸ ਗੱਲ ਨੂੰ ਭਰਵਾਂ ਹੁੰਗਾਰਾ ਮਿਲਿਆ। ਮਗਰੋਂ ਪਿੰਡ ਵਾਸੀਆਂ ਨੇ ਕੁਝ ਸਵਾਲ ਸੋਚੇ ਅਤੇ ਇਸ ਨੂੰ ਬੈਨਰ ਦੇ ਰੂਪ ਦੇ ਵਿੱਚ ਤਿਆਰ ਕੀਤਾ। ਇਸ ਮੌਕੇ ਕੁਲਵਿੰਦਰ ਕੌਰ ਨੇ ਦੱਸਿਆ ਹੈ ਕਿ ਉਮੀਦਵਾਰ ਭਾਵੇਂ ਕਿਸੇ ਪਾਰਟੀ ਦੇ ਨਾਲ ਸੰਬੰਧਿਤ ਹੋਣ, ਉਹ ਪਿੰਡ ਦੇ ਵਿੱਚ ਬੇਰੁਜ਼ਗਾਰੀ, ਛੋਟੇ ਕਿਸਾਨੀ ਅਤੇ ਮਜ਼ਦੂਰਾਂ ਸਿਰ ਕਰਜ਼ੇ ਦੀ ਪੰਡ, ਨਸ਼ਿਆਂ, ਪ੍ਰਵਾਸ ਅਤੇ ਮਨਰੇਗਾ ਦੀ ਜ਼ਮੀਨੀ ਹਕੀਕਤ ਤੋਂ ਵਾਕਿਫ ਹੋਣ ਅਤੇ ਇਹਨਾਂ ਪਿੱਛੇ ਕਾਰਨਾਂ ਦੀ ਸਮਝ ਰੱਖਦੇ ਹੋਣ ਤਾਂ ਜੋ ਉਹ ਇਹਨਾਂ ਦੇ ਹੱਲ ਬਾਰੇ ਕੋਈ ਗੱਲ ਰੱਖ ਸਕਣ। ਇਸ ਮੌਕੇ ਪਿੰਡ ਵਾਸੀਆਂ ਨੇ ਕਿਹਾ ਹੈ ਕਿ ਇੱਥੇ 5 ਏਕੜ ਦੇ ਕਿਸਾਨਾਂ ਨੂੰ ਅਰਜ਼ੀਆਂ ਦੇ ਬਾਵਜੂਦ ਮਨਰੇਗਾ ਦੇ ਵਿੱਚ ਉਪਲਬਧ ਕੋਈ ਲਾਭ ਨਹੀਂ ਦਿੱਤਾ ਗਿਆ ਹੈ ਤੇ ਨਾ ਹੀ ਦਿਨੋਂ ਦਿਨ ਘਟਦੀ ਕਿਸਾਨੀ ਦੀ ਗੰਭੀਰ ਨਜ਼ਰ ਰੱਖੀ ਗਈ ਹੈ। ਪਿੰਡ ਵਾਸੀ ਮਨਪ੍ਰੀਤ ਸਿੰਘ ਅਤੇ ਬਲਵੀਰ ਸਿੰਘ ਨੇ ਕਿਹਾ ਹੈ ਕਿ ਨਸ਼ਿਆਂ ਦੇ ਕਾਰਨ ਇੱਥੇ ਨੌਜਵਾਨੀ ਬਰਬਾਦ ਹੋ ਰਹੀ ਹੈ, ਉੱਥੇ ਲੁੱਟਾਂ ਖੋਹਾਂ, ਚੋਰੀ ਨੇ ਲੋਕਾਂ ਦਾ ਜੀਣਾ ਦੁਰਭਰ ਕੀਤਾ ਹੈ। ਪਿੰਡ ਵਾਸੀਆਂ ਨੇ ਬੈਨਰ ਦੇ ਉੱਤੇ ਲਿਖਿਆ ਹੈ ਕਿ ਲਿਫਾਫੇਬਾਜ਼ੀ ਵਾਲੇ ਬਿਆਨ ਸਾਨੂੰ ਨਹੀਂ ਚਾਹੀਦੇ ਨੇ, ਬਲਕਿ ਇਹਨਾਂ ਮੁੱਦਿਆਂ ਦੇ ਉੱਤੇ ਸੰਜੀਦਾ ਜਵਾਬ ਚਾਹੀਦਾ ਹੈ ਤੇ ਜਵਾਬ ਲੈ ਕੇ ਆਉਣ ਵਾਲੇ ਉਮੀਦਵਾਰਾਂ ਦਾ ਪਿੰਡ ਦੇ ਵਿੱਚ ਸਵਾਗਤ ਭਰਵਾਂ ਕੀਤਾ ਜਾਵੇਗਾ। ਤਾਂ ਲੋਕ ਵੀ ਜਿਹੜੇ ਆ ਉਹ ਸੁਚੇਤ ਹੋ ਗਏ। ਲੋਕ ਚਾਹੁੰਦੇ ਨੇ ਕਿ ਉਹ ਵੀ ਜਿਹੜੀ ਹੈ ਇਹਨਾਂ ਪਾਰਟੀਆਂ ਦੇ ਵੱਲੋਂ ਜਿਹੜੀ ਹੈ ਰੈਲੀਆਂ ਕੀਤੀਆਂ ਜਾਂਦੀਆਂ ਨੇ, ਉਸ ਭੀੜ ਦਾ ਹਿੱਸਾ ਨਾ ਬਣ ਕੇ ਜਿਹੜੀ ਸਾਨੂੰ ਅਸਲ ਚੀਜ਼ਾਂ ਦੀ ਜਿਹੜੀ ਲੋੜ ਹੈ, ਜਿਹੜੀ ਸਾਨੂੰ ਅਸਲ ਚੀਜ਼ਾਂ ਚਾਹੀਦੀਆਂ ਨੇ, ਜਿਹੜੇ ਸਾਡੇ ਅਸਲ ਮੁੱਦੇ ਹੈ, ਉਹਨਾਂ ਤੇ ਗੱਲਬਾਤ ਕੀਤੀ ਜਾਵੇ। ਜੇਕਰ ਕੋਈ ਉਮੀਦਵਾਰ ਸਾਡੇ ਪਿੰਡ ਦੇ ਵਿੱਚ ਆਉਣਾ ਚਾਹੁੰਦਾ ਹੈ, ਪ੍ਰਚਾਰ ਕਰਨਾ ਚਾਹੁੰਦਾ, ਜੀ ਸਦਕੇ ਆਵੇ, ਉਸ ਦਾ ਭਰਵਾਂ ਸਵਾਗਤ ਕੀਤਾ ਜਾਵੇਗਾ ਪਿੰਡ ਵਾਸੀਆਂ ਦੇ ਵੱਲੋਂ, ਪਰ ਸਾਨੂੰ ਸਵਾਲਾਂ ਦੇ ਜਵਾਬ ਚਾਹੀਦੇ ਨੇ। ਉਹਨਾਂ ਨੇ ਪੂਰਾ ਖਰੜਾ ਤਿਆਰ ਕੀਤਾ ਹੈ, ਇਹਨਾਂ ਸਵਾਲਾਂ ਦੇ ਜਵਾਬ ਦੇ ਦਿਓ, ਤੁਸੀਂ ਚੋਣ ਪ੍ਰਚਾਰ ਕਰੋ ਤੇ ਅਸੀਂ ਤੁਹਾਨੂੰ ਵੋਟਾਂ ਪਾ ਕੇ ਜਿਤਾ ਦੇਵਾਂਗੇ। ਪਰ ਗੱਲ ਇਹ ਹੈ ਕਿ ਸਾਡੀਆਂ ਸਮੱਸਿਆਵਾਂ ਦਾ ਹੱਲ ਚਾਹੀਦਾ ਹੈ ਤੇ ਸਾਨੂੰ ਲਿਫਾਫੇ ਬਾਜੀ ਵਾਲੇ ਜਿਹੜੇ ਕਿ ਤੁਸੀਂ ਬੰਦ ਪੈਕਟ ਦੇ ਵਿੱਚ ਇੱਕ ਸਵਾਲਾਂ ਦੇ ਜਵਾਬ ਦੇ ਦਿੰਦੇ, ਅਸੀਂ ਤੁਹਾਨੂੰ ਇਹ ਲੈ ਕੇ ਆਵਾਂਗੇ, ਇਹ ਗਰੰਟੀਆਂ ਦੇਵਾਂਗੇ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਾਨੂੰ ਇਹ ਕੁਝ ਨਹੀਂ ਚਾਹੀਦਾ, ਸਿਰਫ ਸਾਨੂੰ ਸਾਡੇ ਮੁੱਦੇ ਜਿਹੜੇ ਹੈਗੇ ਨੇ ਉਹਨਾਂ ਦਾ ਹੱਲ ਚਾਹੀਦਾ ਹੈ। ਇਸ ਕਰਕੇ ਪਿੰਡ ਵਾਸੀ ਜਿਹੜੇ ਪਟਿਆਲਾ ਦੇ ਨੇ, ਉਹਨਾਂ ਨੇ ਇਹ ਪੂਰਾ ਤਿਆਰ ਕੀਤਾ ਹੈ ਖਰੜਾ, ਪੂਰਾ ਬੈਨਰ ਲਗਾਏ ਨੇ ਪਿੰਡਾਂ ਦੇ ਵਿੱਚ, ਸਵਾਗਤੀ ਬੋਰਡ ਵੀ ਚੋਣ ਪ੍ਰਚਾਰ ਦੇ ਲਈ ਲਗਾਇਆ ਹੈ ਤੇ ਕਿਹਾ ਹੈ ਕਿ ਤੁਸੀਂ ਸਾਤੋਂ ਵੋਟਾਂ ਦੀ ਉਮੀਦ ਤਦ ਤੱਕ ਨਾ ਰੱਖਿਓ ਜਦੋਂ ਤੱਕ ਤੁਹਾਡੇ ਕੋਲ ਇਹਨਾਂ ਗੱਲਾਂ ਦੇ ਜਵਾਬ ਨਹੀਂ ਹੋਵੇਗੇ। ਦੱਸ ਦਈਏ ਕਿ ਪਿੰਡ ਦੇ ਵਿੱਚ, ਕਈ ਪਿੰਡਾਂ ਦੇ ਵਿੱਚ ਬੀਜੇਪੀ ਦਾ ਕਾਫੀ ਜ਼ਿਆਦਾ ਵਿਰੋਧ ਹੋ ਰਿਹਾ ਹੈ, ਇਸ ਕਰਕੇ ਕਿਉਂਕਿ ਜਦੋਂ ਵੀ ਚੋਣ ਪ੍ਰਚਾਰ ਦੇ ਲਈ ਉਮੀਦਵਾਰ ਜਾਂਦੇ ਨੇ ਤਾਂ ਲੋਕ ਤੇ ਕਿਸਾਨ ਜਿਹੜੇ ਨੇ ਕਾਲੀਆਂ ਝੰਡੀਆਂ ਲੈ ਕੇ ਉਹਨਾਂ ਦਾ ਵਿਰੋਧ ਕਰਦੇ ਨੇ, ਕਿਉਂਕਿ ਕਿਸਾਨਾਂ ਦੀ ਮੰਗ ਜਿਹੜੀ ਸੀ, ਨਾਲੇ ਕਿਸਾਨੀ ਅੰਦੋਲਨ ਤੋਂ ਬਾਅਦ ਲਗਾਤਾਰ ਬੀਜੇਪੀ ਦਾ ਪੰਜਾਬ ਦੇ ਵਿੱਚ ਵਿਰੋਧ ਹੋਇਆ ਹੈ ਤੇ ਉਸ ਤੋਂ ਬਾਅਦ ਲੋਕ ਸਵਾਲ ਇਹ ਪੁੱਛਦੇ ਨੇ ਕਿ ਐਮਐਸਪੀ ਦੀ ਗਰੰਟੀ ਸਰਕਾਰ ਨੇ ਸਾਨੂੰ ਦਿੱਤੀ ਸੀ, ਪਰ ਉਹ ਪੂਰੀ ਨਹੀਂ ਹੋਈ ਹੈ। ਇਸ ਨੂੰ ਲੈ ਕੇ ਲੋਕ ਜਿਹੜੇ ਨੇ ਸਵਾਲ ਚੁੱਕ ਰਹੇ ਨੇ। ਇਸ ਕਰਕੇ ਹੀ ਇਸ ਪਿੰਡ ਦੇ ਵੱਲੋਂ ਸੂਝਵਾਨ ਲੋਕ ਹੈ ਜਿਹੜੇ, ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਜਿਹੜੇ ਵੱਡੇ ਲੀਡਰਸ ਨੇ ਉਹਨਾਂ ਦੀ ਰੈਲੀਆਂ ਦਾ ਹਿੱਸਾ ਨਹੀਂ ਬਣਨਗੇ। ਜਿਸ ਵੀ ਲੀਡਰ ਨੇ ਸਾਡੇ ਪਿੰਡ ਆਣਾ, ਉਹਨਾਂ ਦਾ ਜੀ ਆਇਆਂ ਭਰਵਾਂ ਸਵਾਗਤ ਹੋਵੇਗਾ, ਪਰ ਸਾਡੇ ਸਵਾਲਾਂ ਦੇ ਜਵਾਬ ਦਿਓ ਤੇ ਤੁਸੀਂ ਆਰਾਮ ਨਾਲ ਵੋਟਾਂ ਲੈ ਲਓ, ਪਰ ਵੋਟਾਂ ਦੀ ਆਸ ਉਦੋਂ ਤੱਕ ਨਾ ਰੱਖਣਾ ਜਦੋਂ ਤੱਕ ਸਾਡੇ ਸਵਾਲਾਂ ਦੇ ਜਵਾਬ ਨਹੀਂ ਹੋਣਗੇ ਤੇ ਪਿੰਡ ਦੇ ਵਿੱਚ ਉਹੀ ਉਮੀਦਵਾਰ ਆਣ ਜਿਸ ਦੇ ਕੋਲ ਇਹਨਾਂ ਸਵਾਲਾਂ ਦੇ ਜਵਾਬ ਹੋਣ। ਤਾਂ ਤਸਵੀਰ ਵੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਦੋਂ ਚੋਣ ਪ੍ਰਚਾਰ ਦੇ ਲਈ ਆਏ ਉਮੀਦਵਾਰਾਂ ਦਾ ਸਵਾਗਤੀ ਬੋਰਡ ਲਗਾਇਆ ਗਿਆ ਹੈ ਤੇ ਨਾਲ ਇਹ ਵੀ ਕਿਹਾ ਗਿਆ ਹੈ ਕਿ ਪਿੰਡ ਵਾਸੀਆਂ ਦੇ ਵੱਲੋਂ, ਇਹ ਸਾਰਿਆਂ ਦੇ ਵੱਲੋਂ ਇਹ ਬੋਰਡ ਲਗਾਏ ਗਏ ਨੇ, ਤੁਸੀਂ ਸਾਡੇ ਸਵਾਲਾਂ ਦੇ ਜਵਾਬ ਦੇ ਦਿਓ, ਅਸੀਂ ਤੁਹਾਨੂੰ ਹਰ ਇੱਕ ਚੀਜ਼ ਜਿਤਾਵਾਂਗੇ, ਤੁਹਾਨੂੰ ਵੋਟ ਵੀ ਪਾਵਾਂਗੇ, ਤੁਹਾਡਾ ਭਰਵਾਂ ਸਵਾਗਤ ਵੀ ਕਰਾਂਗੇ। ਲਗਾਤਾਰ ਹੀ ਬੀਜੇਪੀ ਦਾ ਵਿਰੋਧ ਹੋ ਰਿਹਾ ਸੀ ਪਿੰਡਾਂ ਦੇ ਵਿੱਚ, ਲੋਕਾਂ ਦੇ ਵੱਲੋਂ ਉਸ ਵੇਲੇ ਵੀ ਸਵਾਲ ਚੁੱਕੇ ਗਏ ਸਨ ਤੇ ਕਿਸਾਨਾਂ ਦੀਆਂ ਕਈ ਮੁਸ਼ਕਿਲਾਂ, ਕਈ ਕਰਜ਼ਿਆਂ ਸੰਬੰਧੀ ਤੇ ਨਾਲ ਹੀ ਕਈ ਜਿਹੜੀਆਂ ਐਮਐਸਪੀ ਦੀ ਗਰੰਟੀਆਂ ਤੇ ਹੋਰ ਵੀ ਜਿਹੜੀ ਗੱਲਾਂ ਸੀ। ਇਸ ਕਾਰਨ ਜਿਹੜਾ ਜਦੋਂ ਵੀ ਕੋਈ ਵੱਡਾ ਲੀਡਰ ਬੀਜੇਪੀ ਦਾ ਚੋਣ ਪ੍ਰਚਾਰ ਦੇ ਲਈ ਜਾਂਦਾ ਸੀ ਤਾਂ ਉਹਨਾਂ ਦਾ ਵਿਰੋਧ ਹੁੰਦਾ ਸੀ। ਇਸ ਕਰਕੇ ਇਸ ਪਿੰਡ ਵਾਲਿਆਂ ਦੇ ਵੱਲੋਂ ਜਿਹੜਾ ਇਹ ਫੈਸਲਾ ਲਿਆ ਗਿਆ ਕਿ ਅਸੀਂ ਕਿਸੇ ਵੀ ਵੱਡੇ ਲੀਡਰ ਦੀ ਜਾਂ ਕਿਸੇ ਵੀ ਪਾਰਟੀ ਦੇ ਲੀਡਰ ਦੀ ਰੈਲੀ ਦੀ ਭੀੜ ਦਾ ਹਿੱਸਾ ਨਹੀਂ ਬਣਨਗੇ। ਬਸ ਕੋਈ ਵੀ ਲੀਡਰ ਸਾਡੇ ਪਿੰਡ ਦੇ ਵਿੱਚ ਆਉਣਾ ਚਾਹੁੰਦਾ ਹੈ ਤਾਂ ਜੀ ਸਦਕੇ ਉਹ ਆਵੇ, ਪਰ ਸਾਡੇ ਸਵਾਲਾਂ ਦੇ ਜਵਾਬ ਲਏ ਬਿਨਾਂ ਨਾ ਆਵੇ, ਸਵਾਲਾਂ ਦਾ ਜਵਾਬ ਇੱਕ ਢੰਗ ਸਿਰ ਨਾਲ ਦਵੇ ਤੇ ਸਾਨੂੰ ਉਮੀਦ ਵੀ ਹੋਵੇ ਉਸ ਉਮੀਦਵਾਰ ਤੋਂ ਕਿ ਅਸੀਂ ਇਹਨੂੰ ਚੁਣਾਂਗੇ ਤੇ ਇਹ ਸਾਡੀ ਸਮੱਸਿਆ ਦਾ ਹੱਲ ਵੀ ਕੱਢੇਗਾ। ਇਸ ਬਾਬਤ ਤੁਹਾਡੀ ਕੀ ਰਾਏ ਹੈ? ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।